ਮੈਂ ਸੁਰਿੰਦਰਪਾਲ ਸਿੰਘ, ਇੰਸਪੈਕਟਰ, ਡੇਟ ਆਫ ਭਰਤੀ 23/2/87, 37 ਸਾਲ, 37.5 ਸਾਲ ਸਰਵਿਸ ਕਰਕੇ ਕਾਂਸਟੇਬਲ ਭਰਤੀ ਹੋ ਕੇ ਇੰਸਪੈਕਟਰ, ਤੇ ਬਹੁਤ ਖੁਸ਼ੀ ਹੈ ਜੀ ਤੇ ਬਹੁਤ ਬਹੁਤ ਧੰਨਵਾਦ। Thank you.
ਬਹੁਤ ਵਧੀਆ ਨੌਕਰੀ ਦਾ ਪੀਰੀਅਡ ਕੱਟਿਆ ਜੀ। ਧੰਨਵਾਦ।
ਜਿੱਥੇ ਕੋਈ ਨਹੀਂ ਵੀ ਜਾਂਦਾ ਸੀ, ਉੱਥੇ ਵੀ ਅਸੀਂ ਦੂਰ ਦੂਰ।
ਜੀ, ਤੁਹਾਡੀ ਸਰਵਿਸ ਕਿਸੇ ਦੀ ਵੀ 30 ਸਾਲ ਤੋਂ ਥੱਲੇ ਨਹੀਂ ਹੈਗੀ ਜਿਹੜੇ ਕਰ ਰਹੇ ਆ। ਕੁਝ ਤਾਂ ਇੱਕ ਤਾਂ 37 ਇਅਰਸ ਦੀ ਸਰਵਿਸ ਵੀ ਤੁਸੀਂ ਕਰਕੇ ਜਾ ਰਹੇ ਹੋ। ਪਰ ਇਹਨਾਂ ਤੁਹਾਡੇ ਪਰਿਵਾਰ ਵਾਲੇ ਵੀ ਨਾਲ ਆਏ ਆ, ਉਹ ਇਸ ਗੱਲ ਦੇ ਜ਼ਰੂਰ ਗਵਾਹ ਹੋਣਗੇ ਕਿ ਇੰਨੀ ਸਰਵਿਸ 'ਚ ਅਸੀਂ ਆਪਣੇ ਘਰਦਿਆਂ ਨੂੰ ਟਾਈਮ ਨਹੀਂ ਦੇ ਪਾਉਂਦੇ, ਤੇ ਹੁਣ ਤੁਹਾਡਾ ਹੁਣ ਇਹ ਉਹ ਵਾਲਾ ਟਾਈਮ ਹੈ ਜਦੋਂ ਤੁਸੀਂ ਆਪਣੇ ਫੈਮਿਲੀ ਨੂੰ ਟਾਈਮ ਦਿਓ, ਜਦੋਂ ਤੁਸੀਂ ਆਪਣੀ ਸਿਹਤ ਵੱਲ ਟਾਈਮ ਦਿਓ। I don't think ਅਸੀਂ ਸਵੇਰੇ ਸ਼ਾਮ ਦੀ ਡਿਊਟੀ ਹੁੰਦੀ ਹੈ, ਕੋਈ ਇਹ ਨਹੀਂ ਹੈਗਾ ਕਿ ਰਾਤ ਦੇਖਣੀ ਹੈ ਜਾਂ ਦਿਨ ਦੇਖਣਾ ਹੈ। ਪਰ ਹੁਣ ਜਾ ਕੇ ਤੁਸੀਂ ਆਪਣੀ ਉਹ ਲਾਈਫ ਜੀਓ ਆਪਣੇ ਬੱਚਿਆਂ ਦੇ ਨਾਲ ਤੇ ਆਪਣੀ ਸਿਹਤ ਪੱਖੋਂ ਪੂਰਾ ਆਪਣਾ ਧਿਆਨ ਦਿਓ। ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਓਕੇਜ਼ਨ ਤੇ ਦੇਣਾ ਚਾਹਾਂਗੀ। ਹਾਂ, ਧੰਨਵਾਦ।
ਸਰ, ਅੱਜ ਤੁਸੀਂ ਰਿਟਾਇਰਮੈਂਟ ਹੋਏ ਇੰਸਪੈਕਟਰ, ਪੀਸੀਆਰ ਵਿੱਚ ਵੀ ਰਹੇ, ਟ੍ਰੈਫਿਕ ਵਿੱਚ ਵੀ ਰਹੇ, ਕਿੱਦਾਂ ਦਾ ਮਹਿਸੂਸ ਕਰਦੇ ਪਏ ਹੋ?
ਅੱਜ ਜਿਹੜਾ ਮੈਂ 23/2/87 ਨੂੰ ਇਸ ਮਹਿਕਮੇ ਜੁਆਇਨ ਕੀਤਾ ਸੀ ਜੀ। 23/2/87 ਤੋਂ ਲੈ ਕੇ ਤਕਰੀਬਨ 37 ਸਾਲ, 37.5 ਸਾਲ ਜਿਹੜੀ ਆ ਨੌਕਰੀ ਜਿਹੜੀ ਆ ਹੁਸ਼ਿਆਰਪੁਰ 'ਚ ਕੀਤੀ ਆ। ਬਹੁਤ ਕੁਝ ਸਿੱਖਣ ਨੂੰ ਮਿਲਿਆ। ਜਿਹੜਾ ਮੈਂ 3.5 ਸਾਲ ਟ੍ਰੈਫਿਕ ਇੰਚਾਰਜ ਰਿਹਾ, ਇੱਕ ਸਾਲ ਤੋਂ ਇੰਚਾਰਜ ਪੀਸੀਆਰ ਵੀ ਇੱਥੇ ਮੈਂ ਸੇਵਾ ਜਿਹੜੀ ਇੰਚਾਰਜ ਪੀਸੀਆਰ ਬਤੌਰ ਹੁਸ਼ਿਆਰਪੁਰ ਦੇ ਵਿੱਚ ਕੀਤੀ ਆ, ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ, ਸੀਨੀਅਰ ਅਫਸਰਾਂ ਕੋਲ ਸਿੱਖਣ ਨੂੰ ਮਿਲਿਆ। ਇੱਕ ਜਿੰਨਾ ਵੀ ਨੌਕਰੀ 37 ਸਾਲ ਦੇ ਵਿੱਚ, ਇੱਕ ਜਿੰਨਾ 3.5 ਸਾਲ, 4 ਸਾਲ ਮੈਂ ਇੱਥੇ ਟ੍ਰੈਫਿਕ ਇੰਚਾਰਜ ਰਿਹਾ, ਸਾਲ ਇੱਥੇ ਪੀਸੀਆਰ ਇੰਚਾਰਜ ਰਿਹਾ।
ਸਰਵਿਸ ਦੇ ਵਿੱਚ ਕੋਈ ਯਾਦਗਾਰੀ ਪਲ?
ਯਾਦਗਾਰੀ ਪਲ ਸਾਡੇ ਜਿਹੜੇ ਆ ਬਹੁਤ ਜ਼ਿਆਦਾ ਯਾਦਗਾਰੀ ਪਲ, ਜਿਹੜੀਆਂ ਡਿਊਟੀਆਂ ਕੀਤੀਆਂ, ਅੱਤਵਾਦ ਦੇ ਵਿੱਚ ਵੀ ਡਿਊਟੀਆਂ ਕੀਤੀਆਂ ਨੇ। ਇਹਦੇ ਵਿੱਚ ਜਿਹੜੇ ਟ੍ਰੈਫਿਕ ਇੰਚਾਰਜ ਦੇ ਹੁੰਦਿਆਂ ਜਿਹੜੀ 3.5 ਸਾਲ ਦੀ ਸਾਡੀ ਨੌਕਰੀ ਰਹੀ ਆ, ਇਹਦੇ ਵਿੱਚ ਜਿਹੜੇ ਆ ਬਹੁਤ ਪੋਲੀਟੀਕਲ ਵੀ ਸਾਡੇ ਕਈ ਉਹ ਗੱਲਾਂ ਹੋਈਆਂ ਨੇ, ਤੇ ਯਾਦਗਾਰ ਪਲ ਜਿਹੜੇ ਆ ਵਧੀਆ ਆਪਾਂ ਇੰਜੋਏ ਕੀਤਾ ਜ਼ਿੰਦਗੀ ਦਾ। ਤੇ ਹੁਣ ਜਿਹੜਾ ਰਿਟਾਇਰਮੈਂਟ ਆ, ਤੇ 37.5 ਸਾਲ ਤੋਂ ਬਾਅਦ ਆਪਣੇ ਪਰਿਵਾਰ ਦੇ ਵਿੱਚ ਜ਼ਿਆਦਾ ਵੱਧ ਤੋਂ ਵੱਧ ਸਮਾਂ ਜਿਹੜਾ ਪਰਿਵਾਰ ਨੂੰ ਦਿਆਂਗੇ। ਤੇ ਹੁਣ ਮਹਿਕਮੇ ਵਿੱਚ ਤੇ ਆਲ ਜੋਰੀ ਚੱਲ ਜੋਰੀ ਤੁਹਾਨੂੰ ਪਤਾ ਕਿੰਨੀ ਜ਼ਿਆਦਾ ਬੋਝ ਰਿਹਾ ਲਗਾਤਾਰ ਕੰਟੀਨਿਊ, ਥੋੜੀ ਸ਼ਾਰਟੇਜ ਕਰਕੇ, ਮਹਿਕਮੇ ਵਿੱਚ ਮੁਲਾਜ਼ਮਾਂ ਦੀ ਸ਼ਾਰਟੇਜ ਕਰਕੇ ਇੰਚਾਰਜ ਨੂੰ ਜ਼ਿਆਦਾ ਰਿਸਪੌਂਸਿਬਿਲਟੀ ਹੁੰਦੀ ਹੈ ਜੀ।
ਡਿਊਟੀ ਦੇ ਵਿੱਚ ਕਦੀ ਐਬਸੈਂਟ ਤਾਂ ਨਹੀਂ ਹੋਏ ਜੀ?
ਮੈਂ 37.5 ਸਾਲ ਦੀ ਉਮਰ ਵਿੱਚ ਅੱਧਾ ਘੰਟਾ ਵੀ ਐਬਸੈਂਟ ਨਹੀਂ ਮੇਰੀ, ਤੇ ਜਿਹੜੀ ਜ਼ਿਆਦਾ ਨੌਕਰੀ ਮੇਰੀ ਫੀਲਡ ਦੀ ਆ, ਉਹ ਤਕਰੀਬਨ ਮੇਰੇ 37.5 ਸਾਲ ਦੇ ਇੱਕ 15-20 ਦਿਨ ਲਾਈਨ ਦੀ ਨੌਕਰੀ ਹੋਣੀ ਆ, ਬਾਕੀ ਸਾਰੀ 37 ਸਾਲ ਹੀ ਮੇਰੀ ਫੀਲਡ ਦੀ ਨੌਕਰੀ ਹੈ ਜੀ।
ਸਰ, ਤੁਸੀਂ ਤਾਂ ਆਪਣਾ ਜਿਹੜਾ ਕੰਮਕਾਜ ਦਾ ਟਾਈਮ ਪੂਰਾ ਕਰਕੇ ਰਿਟਾਇਰਮੈਂਟ ਤੇ ਹੋ ਅੱਜ, ਤੇ ਬਾਕੀ ਜਿਹੜੇ ਔਨ ਡਿਊਟੀ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੋ ਬੇਨਤੀ ਕਰਨੀ ਚਾਹੂੰਗਾ ਵੀ ਆਪਣੀ ਟਾਈਮ ਦੀ ਕਦਰ ਕਰੋ, ਸੀਨੀਅਰ ਅਫਸਰ ਕੋਈ ਵੀ ਆ ਉਹਦੀ ਕਦਰ ਕਰੋ। ਤੁਹਾਡੀ ਡਿਊਟੀ ਲੱਗਦੀ ਆ, ਟਾਈਮ ਤੇ ਆਪਣੀ ਡਿਊਟੀ ਤੇ ਜਾਓ। ਇਮਾਨਦਾਰੀ ਨਾਲ ਡਿਊਟੀ ਕਰੋਗੇ ਤੇ ਤੁਹਾਨੂੰ ਆਟੋਮੈਟਿਕਲੀ ਤੁਹਾਨੂੰ ਰਸਤਾ ਮਿਲੀ ਜਾਣਾ, ਅਫਸਰ ਜਿਹੜੇ ਤੁਹਾਡੀ ਰਿਸਪੈਕਟ ਕਰੂਗੇ। ਬਿਲਕੁਲ ਕੋਈ ਵੀ ਡਿਊਟੀ ਦੌਰਾਨ ਕੋਈ ਨਸ਼ੇ ਵਾਲੀ ਚੀਜ਼ ਜਿਹੜੀ ਨਸ਼ਾ ਕਰਕੇ ਨਹੀਂ ਡਿਊਟੀ ਕਰਨੀ। ਟਾਈਮ ਤੇ ਆਓ, ਟਾਈਮ ਤੇ ਜਾਓ, ਆਪਣੇ ਟਾਈਮ ਦੀ ਕਦਰ ਕਰੋ, ਸੀਨੀਅਰ ਅਫਸਰ ਦੀ ਕਦਰ ਕਰੋ। ਜੋ ਦਿਸ਼ਾ ਨਿਰਦੇਸ਼ ਨੇ ਸੀਨੀਅਰ ਅਫਸਰਾਂ ਦੇ, ਉਹਦੇ ਤੁਸੀਂ ਡਿਊਟੀ ਕਰੋਗੇ ਤੇ ਤੁਸੀਂ ਵਧੀਆ ਆਪਣਾ ਡਿਊਟੀ ਜਿਹੜੀ ਜੁਆਇਨ ਕਰਕੇ ਜਾਓਗੇ।
ਨਵੇਂ ਸਾਲ ਦੀਆਂ ਮੁਬਾਰਕਾਂ ਵੀ ਸਰ।